ਬੇਨਤੀ ਵੀ ਕੀਤੀ ਜਾਂ ਉਹਨਾਂ ਵੀ ਤਗੜੇ ਹੋ ਕੇ ਹੁਣ ਸਾਥ ਦੇ ਦਿਓ ਸੋ ਮੈਨੂੰ ਇੰਨਾ ਕਿ ਪਤਾ ਕਿ ਲੋਕ ਜਿਹੜੇ ਤਿਆਰ ਨੇ ਔਰ ਇਸ ਵਾਰ ਵੱਖਰਾ ਜਿਹੜਾ ਹੈ ਕ੍ਰਿਕਟ ਹਾਂ ਇਹ ਨੌਜਵਾਨ ਵੀ ਸਾਡੇ ਕ੍ਰਿਕਟ ਖੇਡ ਰਹੇ ਸੀ ਕਿਉਂਕਿ ਮੇਰਾ ਇੱਕ ਸ਼ੌਂਕ ਸਾਡੇ ਇੱਥੇ ਇੱਕ ਜਗ੍ਹਾ ਸੀ ਉੱਥੇ ਕੂੜੇ ਦਾ ਢੇਰ ਲੱਗਾ ਸੀ ਹੁਣ ਮੇਰੀ ਕੋਸ਼ਿਸ਼ ਇਹ ਆ ਵੀ ਉਹਨੂੰ ਉੱਥੇ ਇੰਡੋਰ ਜਿਹੜਾ ਛੋਟਾ ਸਟੇਡੀਅਮ ਕ੍ਰਿਕਟ ਦਾ ਜਿਹੜਾ ਉਹਨੂੰ ਕਵਰ ਕਰਕੇ ਦੇਈਏ ਤਾਂ ਜੋ ਕਿ ਸਾਡੇ ਬੱਚੇ ਸਾਡੇ ਨੌਜਵਾਨ ਜੀ ਰਾਤ ਵੀ ਹੋਵੇ ਉੱਥੇ ਲਾਈਟਾਂ ਦਾ ਪ੍ਰਬੰਧ ਹੋਵੇ ਆਪਣੇ ਮੈਚ ਜਿਹੜੇ ਲਗਾ ਸਕਦੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਲੋਕ ਜਿੱਤਣ ਤੋਂ ਬਾਅਦ ਆਪਣੀ ਹਵਾ ਚ ਹੋ ਜਾਂਦੇ ਮੈਂ ਜਿੱਤਣ ਤੋਂ ਬਾਅਦ ਅੱਜ ਵੀ ਮੈਨੂੰ ਕੋਈ ਐਮਐਲਏ ਇਕੱਠ ਕਹਿੰਦਾ ਐਮਐਲਏ ਨਹੀਂ ਕਹਿੰਦਾ ਮੈਨੂੰ ਅੱਜ ਵੀ ਮੇਰੀਆਂ ਮਾਵਾਂ ਪੈਣਾ ਮੇਰੇ ਬਜ਼ੁਰਗ ਸ਼ਹਿਰੀ ਕਹਿ ਕੇ ਬੁਲਾਉਂਦੇ ਨੇ ਸੋ ਉਹਨਾਂ ਨੂੰ ਆਪਣਾ ਪਾਉਂਦਾ ਬਟਾਲਾ ਤੋਂ ਵਿਧਾਇਕ ਅਤੇ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅੱਜ ਤੜਕਸਾਰ ਹੀ ਬਟਾਲਾ ਦੀ ਖਜ਼ੀਰਾ ਪਾਰਕ ਦੇ ਵਿੱਚ ਬਿਨਾਂ ਆਪਣੇ ਅਮਲੇ ਫੈਲੇ ਤੋਂ ਪਹੁੰਚੇ ਨੇ ਤੇ ਖੁਦ ਗੱਡੀ ਚਲਾ ਕੇ ਇੱਥੇ ਆਏ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਆਪਣੇ ਲਈ ਵੋਟਾਂ ਮੰਗਣ ਦੇ ਨਾਲ-ਨਾਲ ਆਪਣੇ ਕੀਤੇ ਕੰਮਾਂ ਦੀ ਜਾਣਕਾਰੀ ਦਿੱਤੀ ਹੈ ਤੇ ਨਾਲ ਹੀ ਗਰਾਊਂਡ ਦੇ ਵਿੱਚ ਖੇਡ ਰਹੇ ਨੌਜਵਾਨਾਂ ਦੇ ਨਾਲ ਸ਼ੈਰੀ ਨੇ ਕ੍ਰਿਕਟ ਖੇਡ ਕੇ ਆਪਣੇ ਬੀਤੇ ਦਿਨਾਂ ਨੂੰ ਯਾਦ ਕੀਤਾ ਹੈ ਇਸ ਮੌਕੇ ਬੋਲਦੇ ਹੋਏ ਸ਼ੈਰੀ ਨੇ ਕਿਹਾ ਕਿ ਲੋਕ ਉਹਨਾਂ ਨੂੰ ਬਹੁਤ ਮਾਨ ਸਤਿਕਾਰ ਦੇ ਰਹੇ ਨੇ ਜੇ ਗੱਲ ਕਰੀਏ ਬਟਾਲਾ ਦੀ ਤਾਂ ਬਟਾਲਾ ਵਾਸੀਆਂ ਦਾ ਕਹਿਣਾ ਹੈ ਕਿ ਤੁਸੀਂ ਬਾਹਰਲੇ ਇਲਾਕਿਆਂ 'ਚ ਮਿਹਨਤ ਕਰੋ ਬਟਾਲਾ ਦੇ ਵਿੱਚੋਂ ਖੁਦ ਮਿਹਨਤ ਕਰ ਲੈਣਗੇ। ਅਮਰ ਸ਼ਰਵਤ ਵਿਸ਼ਕਰਜ ਜੀ ਆਪੜਾ ਇਕੱਲੇ ਆਏ ਕਿਸ ਤਰ੍ਹਾਂ ਦਾ ਲੋਕਾਂ ਨੂੰ ਮਿਲਿਆ ਕਿ ਤੁਹਾਡੇ ਆਪਣੇ ਵਿੱਚ ਇਹ ਦੇਖੋ ਇਹ ਮੇਰਾ ਪਰਿਵਾਰ ਆ ਜੀ ਮੈਂ ਜਦੋਂ ਪਰਿਵਾਰ ਦੇ ਵਿੱਚ ਹੋਈ ਏ ਤੇ ਕੋਸ਼ਿਸ਼ ਹੁੰਦੀ ਆ ਵੀ ਪਰਿਵਾਰ ਨੂੰ ਪਰਿਵਾਰ ਵਰਗਾ ਮਹਿਸੂਸ ਹੋਵੇ ਸੋ ਅੱਜ ਮੈਂ ਦਰਸ਼ਨ ਕਰਨ ਆਇਆ ਸੀ ਸਾਰਿਆਂ ਦੇ ਮਿਲਿਆ ਔਰ ਮਿਲ ਕੇ ਆਪਣੀ ਹਾਜ਼ਰੀ ਵੀ ਲਵਾਈ ਆ ਔਰ ਬੇਨਤੀ ਵੀ ਕੀਤੀ ਕਿ ਯਾਨਾਂ ਨੂੰ ਵੀ ਤਗੜੇ ਹੋ ਕੇ ਹੁਣ ਸਾਥ ਦੇ ਦਿਓ ਸੋ ਮੈਨੂੰ ਇਨਾ ਕੁ ਪਤਾ ਹੈ ਕਿ ਲੋਕ ਜਿਹੜੇ ਤਿਆਬ ਨੇ ਔਰ ਇਸ ਵਾਰ ਵੱਖਰਾ ਜਿਹੜਾ ਐ ਇਨਕਲਾਬ ਜਣ ਗਿਆ ক্রিকেট ਹਾਂ ਇਹ ਨੌਜਵਾਨ ਵੀਰ ਸਾਡੇ ক্রিকেট ਖੇਡ ਰਹੇ ਸੀ ਕਿਉਂਕਿ ਮੇਰਾ ਇੱਕ ਸ਼ੌਕ ਆ ਸਾਡੇ ਇੱਥੇ ਇੱਕ ਜਗ੍ਹਾ ਸੀ ਉੱਥੇ ਕੂੜੇ ਦਾ ਢੇਰ ਲੱਗਾ ਸੀ ਹੁਣ ਮੇਰੀ ਕੋਸ਼ਿਸ਼ ਇਹ ਆ ਵੀ ਉਹਨੂੰ ਉੱਥੇ ਇਹ ਡੋਰ ਜਿਹੜਾ ਛੋਟਾ ਸਟੇਡੀਅਮ ਕ੍ਰਿਕਟ ਦਾ ਜਿਹੜਾ ਉਹਨੂੰ ਕਵਰ ਕਰਕੇ ਦਈਏ ਤਾਂ ਜੋ ਕਿ ਸਾਡੇ ਬੱਚੇ ਸਾਡੇ ਨੌਜਵਾਨ ਜੇ ਰਾਤ ਵੀ ਹੋਵੇ ਉੱਥੇ ਲਾਈਟਾਂ ਦਾ ਪ੍ਰਬੰਧ ਹੋਵੇ ਆਪਣੇ ਮੈਚ ਜਿਹੜੇ ਲਗਾ ਸਕਦੇ ਹੋ ਜੀ ਪੂਰਾ ਇਸੇ ਦੀ ਗੱਲ ਕੀਤੀ ਜਾਵੇ ਮੁਕਾਬਲਾ ਕਿਦਣਾ ਦੇਖਦੇ ਪਿਆ ਦੇਖੋ ਮੁਕਾਬਲਾ ਜਿਹੜਾ ਲੋਕ ਤੈਅ ਕਰਦੇ ਨੇ ਸੰਗਤ ਤੈਅ ਕਰਦੀ ਆ ਕਿਉਂਕਿ ਲੋਕ ਚੋਂ ਤੇ ਲੀਡਰ ਆਸਦੇ ਆ ਲੋਕ ਚੋਂ ਤੇ ਲੀਡਰ ਫਰਸਤੇ ਆ ਮੈਂ ਤੁਹਾਨੂੰ ਦੱਸਣਾ ਚਾਹਣਾ ਜਿਹੜਾ ਮੁਕਾਬਲਾ ਇੱਕ ਤਰੀਕ ਨੂੰ ਪਤਾ ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਦੱਸ ਦੇਣੀ ਹੈ ਤੇ 4 ਤਰੀਕ ਨੂੰ ਨਤੀਜਾ ਆ ਜਾਣਾ ਪਰ ਇਸ ਵਾਰ ਕਿਉਂਕਿ ਲੀਡਰ ਵੇਖ ਲੇ ਐਕਟਰ ਵੀ ਵੇਖ ਲੇ ਹੁਣ ਚਾਹੁੰਦੇ ਨੇ ਆਮ ਕਰਾਂ ਦੇ ਪਰਵਾਦ ਦੇ ਜੀ ਹਾਂ ਮੌਕਾ ਦਿੱਤਾ ਜਾਦਾ ਭਾਜਪਾ ਡਿਮਾਂਡ ਕਰਦੀ ਪਈ ਹੈ ਕਿ ਯੋਗੀ ਨੂੰ ਖਾਸ ਕਰਕੇ ਬਿਠਾ ਲੈਣੇ ਰੇਸ਼ੇ ਪ੍ਰਧਾਨ ਮੰਤਰੀ ਹੋ ਰੱਖਿਆ ਮੰਤਰੀ ਜਿਹੜੇ ਆ ਓਵਰਆਲ ਜ਼ਿਲੇ ਚਾਹੁੰਦੇ ਆ ਦੇਖੋ ਜੀ ਇਹਦਾ ਮਤਲਬ ਹੈ ਆਮ ਆਦਮੀ ਪਾਰਟੀ ਦਾ ਡਰ ਤੇ ਜ਼ੋਰ ਤੇ ਫਿਰ ਹੈ ਹੀ ਜਨਾ ਸੋ ਮੈਂ ਪਾਰਟੀਆਂ ਦੇ ਹਰ ਇੱਕ ਲੀਡਰ ਦਾ ਆਪੋ ਆਪਣਾ ਨੈਤਿਕ ਫਰਜ਼ ਵੀ ਆ। ਹਰ ਕੋਈ ਬੰਦਾ ਯੋਗ ਲਾਉਂਦਾ ਵੀ ਆ ਔਰ ਦੇਖੋ ਇਹ ਤੇ ਉਹਨਾਂ ਦਾ ਹੁਣ ਪਾਰਟੀ ਦਾ ਮਸਲਾ ਆਉਂਦੇ ਆ ਤੇ ਹੁਣ ਜੀ ਆਇਆਂ ਨੂੰ ਠੀਕ ਆ ਕੀ ਫਰਕ ਲੱਗਦਾ ਜੀ ਪਾਈਚਾਂ ਸਿਟੀ ਦੇ ਵੱਡੇ ਲੀਡਰ ਆਉਂਦੇ ਆ ਹੂੰ ਤੇ ਲੋਕਾਂ ਦੇ ਬੰਨ ਤੇ ਪ੍ਰਭਾਵ ਦੇ ਦੇਖੋ ਮੈਂ ਤੁਹਾਨੂੰ ਦੱਸਦਾ ਪਹਿਲਾਂ ਗੱਲਾਂ ਹੁੰਦੀਆਂ ਸੀ ਜਿਹੜੀ ਸਿਆਸਤ ਆ ਰਾਜਨੀਤੀ ਆ ਰਾਜਨੀਤੀ ਹੁੰਦੀ ਕੰਮ ਦੀ ਠੀਕ ਆ ਹੁਣ ਚਿਹਰੇ ਤੇ ਵੱਡੇ ਵੱਡੇ ਚਿਹਰੇ ਤੇ ਸੰਨੀ ਦੋਲ ਵੀ ਵੇਖ ਹੀ ਲਿਆ ਉਹ ਤੋਂ ਵੱਡਾ ਚਿਹਰਾ ਤੇ ਨਹੀਂ ਕੋਈ ਸਟਾਰ ਸੀ ਸਟਾਰ ਪ੍ਰਚਾਰਕ ਸੀ ਅ ਔਰ ਐਕਟਰ ਸੀ ਪਰ ਕੰਮ ਕੀ ਕੀਤਾ ਹੁਣ ਭੇਜਿਆ ਤੇ ਉਦੋਂ ਵੀ ਬੀਜੇਪੀ ਨਹੀਂ ਸੀ ਟਿਕਟ ਤੇ ਇਹਨਾਂ ਨੇ ਦਿੱਤੀ ਪਰ ਜਿਹੜਾ ਧੋਖਾ ਹੋਇਆ ਉਹ ਕਿੰਨਾ ਨਾ ਹੋਇਆ ਸਾਡੇ ਲੋਕਾਂ ਨੇ ਸਾਡੇ ਗਰਦਾਸਪੁਰੀਆਂ ਨੇ ਸੋ ਇਸ ਵਾਰ ਲੋਕ ਜਿਹੜੇ ਨੇ ਕੰਮ ਨੂੰ ਵੋਟ ਪਾਉਣਗੇ ਔਰ ਲੋਕ ਚਾਹੁੰਦੇ ਨੇ ਵੀ ਯਾਰ ਜਿਹਦੇ ਕੋਲ ਅਪਰੋਚ ਛੇਤੀ ਜਿਹੜਾ ਬੰਦਾ ਸਾਡੇ ਨਾਲ ਗੱਲ ਕਰਦਾ ਜਿਹੜਾ ਬੰਦਾ ਸਾਡੇ ਨਾਲ ਕੰਮ ਕਰਦਾ ਆਪਰ ਉਹਨੂੰ ਜੜਾ ਵਾ ਉਹਨੂੰ ਤਰਜੀਹ ਦੇਈ। ਕੁਝ ਫੋਟੋਆਂ ਵਾਇਰਲ ਹੋਈਆਂ ਤੁਹਾਡੀਆਂ ਜਿਹਦੇ ਚ ਬੀਤੇ ਦਿਨ ਤੁਸੀਂ ਲੱਗ ਕੁਝ ਸ਼ੌਂਕ ਦੇ ਮੀਟਿੰਗ ਕਰਕੇ ਆਏ। ਉੱਥੇ ਔਰਤਾਂ, ਬੱਚੇ ਹਮਮ ਅਮਨ ਸ਼ੇਸ਼ ਸਿੰਘ ਜੀ ਅਰਿਕਲ ਸੀਦੇ ਸੇਫ ਤੋਂ ਦੋ ਹੱਥ ਰੱਖਦੇ। ਮੱਥਾ ਟੇਕਦੇ ਆ ਜਾਂ ਫੀਸ ਆਉਂਦੇ ਆ। ਕਿਸ ਤਰ੍ਹਾਂ ਦਾ ਪਿਆਰ, ਕਿਸ ਤਰ੍ਹਾਂ ਦਾ। ਮੈਨੂੰ ਖੁਸ਼ੀ ਇਸ ਗੱਲ ਦੀ ਆ। ਲੋਕ ਜਿੱਤਣ ਤੋਂ ਬਾਅਦ ਆਪਣੀ ਹਵਾ ਚ ਹੋ ਜਾਂਦੇ ਆ। ਮੈਂ ਜਿੱਤਣ ਤੋਂ ਬਾਅਦ ਅੱਜ ਵੀ ਮੈਨੂੰ ਕੋਈ ਐਮਐਲਏ ਕੱਟ ਕਹਿੰਦਾ ਐਮਐਲਏ ਨਹੀਂ ਕਹਿੰਦਾ ਮੈਨੂੰ ਅੱਜ ਵੀ ਮੇਰੀਆਂ ਮਾਵਾਂ ਪੈਣਾ ਮੇਰੇ ਬਜ਼ੁਰਗ ਸ਼ਹਿਰੀ ਕਹਿ ਕੇ ਬੁਲਾਉਂਦੇ ਨੇ ਸੋ ਉਹਨਾਂ ਨੂੰ ਆਪਣਾ ਪਾਉਂਦਾ ਜਿਹੜਾ ਨਾ ਲੈਂਦਾ ਨਾ ਉਹਦੇ ਵਿੱਚ ਆਪਣਾ ਪੰਚ ਚੜਾ ਕੇ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਿਹੜਾ ਮੈਨੂੰ ਇੰਨਾ ਪਿਆਰ ਸਤਿਕਾਰ ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ ਇਹ ਚੀਜ਼ਾਂ ਵਾਸਤੇ ਇਹ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ ਮਿਹਨਤ ਕਰਨੀ ਚਾਹੀਦੀ ਹੈ ਔਰ ਲੋਕ ਤੁਹਾਨੂੰ ਆਪ ਹਾਜ਼ਰ ਨਜ਼ਰ ਰੱਖ ਕੇ ਪਿਆਰ ਕਰਦੇ ਥੈਂਕ ਯੂ ਬਟ ਆਲਾ ਤੋਂ ਨੀਤ ਲੂਥਰਾ ਦੀ ਰਿਪੋਰਟ ਆਨ ਹੈ